You are live now.
ਕੀ ਹਾਲ ਨੇ ਵੀ ਅੜਿਓ ਤੁਹਾਡੇ? ਜੁੜੋ ਕੇਰਾਂ, ਕਰੀਏ ਤੁਹਾਡੀ 10,000 ਦੀ ਗੱਲ ਆਪਾਂ। ਚਲੋ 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 ਚਲੋ। ਹੂੰ ਹੂੰ ਹੂੰ
ਹੁਣ ਹੋਣਗੇ ਚਾਰ।
ਓਕੇ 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 ਓਕੇ, ਆ ਗਏ, ਕਰੀਏ ਗੱਲ। ਚਲੋ ਜੀ, ਪੰਜਾਬ ਪੁਲਿਸ ਦੁਆਰਾ ਤੁਹਾਡੀ ਭਰਤੀ ਅਨਾਉਂਸ ਕੀਤੀ ਗਈ ਹੈ, ਠੀਕ ਹੈ। ਬੇਸਿਕਲੀ ਭਰਤੀ ਨਹੀਂ ਹੈਗੀ ਇਹ ਫਿਲਹਾਲ ਦੇ ਲਈ, ਇਹ ਤੁਹਾਡਾ ਇੱਕ ਅਪਰੂਵਲ ਹੈ ਜਿਹੜਾ ਉਹ ਕੀਤਾ ਗਿਆ ਪੰਜਾਬ ਪੁਲਿਸ ਦੁਆਰਾ। ਤੇ ਪੰਜਾਬ ਪੁਲਿਸ ਦੀ ਪੋਸਟ ਹੈ ਜਿਹੜੀ ਉਹ ਇੱਕ ਖਬਰਾਂ ਦੇ ਵਿੱਚ ਵਾਇਰਲ ਹੋਣੀ ਸ਼ੁਰੂ ਹੋਈ ਹੈ ਕਿ ਅਸੀਂ ਤੁਹਾਡੀ 10,000 ਵੈਕੈਂਸੀ ਹੈ ਜਿਹੜੀ ਉਹ ਅਪਰੂਵ ਕਰ ਦਿੱਤੀ ਹੈ, ਠੀਕ ਹੈ ਜੀ। ਵੀ ਪੰਜਾਬ ਪੁਲਿਸ ਦੇ ਵਿੱਚ 10,000 ਦੀ ਭਰਤੀ, ਜਿਹੜਾ ਕਹਿੰਦੇ ਸੀ ਨਾ ਵੀ ਉਹ ਵਧਾਉਣੀ ਹੈਗੀ, ਗਿਣਤੀ ਵਧਾਉਣੀ ਅਸੀਂ ਪੰਜਾਬ ਪੁਲਿਸ ਵਾਲਿਆਂ ਦੀ, ਠੀਕ ਹੈ। ਤੇ DGP ਦੁਆਰਾ ਫਾਰਮਲ ਰਿਕੁਐਸਟ ਦਿੱਤੀ ਗਈ ਸੀ, ਉਹ ਰਿਕੁਐਸਟ ਨੂੰ ਅਪਰੂਵ ਕਰ ਦਿੱਤਾ ਗਿਆ। ਤਾਂ ਪੰਜਾਬ ਦੇ ਵਿੱਚ 10,000 ਪੰਜਾਬ ਪੁਲਿਸ ਦੀ ਰਿਕਰੂਟਮੈਂਟ ਹੈ ਜਿਹੜੀ ਉਹ ਹੋਣੀ ਹੈ, ਇਹ ਚੀਜ਼ ਹੁਣ ਫਾਈਨਲ ਹੈਗੀ। ਪੰਜਾਬ ਪੁਲਿਸ ਦੀ ਰਿਕਰੂਟਮੈਂਟ 10,000 ਬੰਦੇ ਭਰਤੀ ਕੀਤੇ ਜਾਣਗੇ, ਠੀਕ ਹੈ ਜੀ। ਇੰਨੀ ਚੀਜ਼ ਹੈ ਜਿਹੜੀ ਤੁਸੀਂ ਇਹਦੀ ਖੁਸ਼ੀ ਮਨਾ ਸਕਦੇ ਹੋ ਕਿ 10,000 ਵੈਕੈਂਸੀਆਂ ਜਿਹੜੀਆਂ ਉਹ ਨਵੀਆਂ ਓਪਨ ਹੋਣਗੀਆਂ, ਉਹ ਆਉਣਗੀਆਂ, ਠੀਕ ਹੈ। ਹੁਣ ਥੋੜ੍ਹੀਆਂ ਜਿਹੀਆਂ ਚੀਜ਼ਾਂ ਆਪਾਂ ਥੋੜ੍ਹੀਆਂ ਜਿਹੀਆਂ ਹੋਰ ਥੋੜ੍ਹੇ ਧਿਆਨ ਦੇ ਵਿੱਚ ਕਰ ਲਈਏ ਵੀ ਇਹਦੇ ਵਿੱਚ ਮੇਰੇ ਵਾਲਾ ਇਹ ਮਸਲਾ ਨਹੀਂ ਹੁੰਦਾ ਵੀ ਯਾਰ ਕਹਿ ਕੇ ਬੱਚਿਆਂ ਨੂੰ 10,000 ਕੋਰਸ ਵੇਚੀ ਚਲੋ, ਉਹ ਕਰੀ ਚਲੋ, ਠੀਕ ਹੈ, ਗਾਹ ਪਾ ਲਓ। ਨਹੀਂ ਨਹੀਂ, ਆਪਾਂ ਸਹੀ ਪੁਆਇੰਟ ਆਫ View ਦੀ ਗੱਲ ਕਰਾਂਗੇ। ਹੁਣ ਹੈ ਕੀ ਮਸਲਾ, ਠੀਕ ਹੈ। ਪਹਿਲੀ ਚੀਜ਼ ਕੀ ਹੈਗੀ, ਜੋ ਤੁਹਾਡੇ ਕੋਲ ਗੱਲ ਵਾਇਰਲ ਹੋਈ ਹੈ ਜਾਂ ਆਮ ਆਦਮੀ ਦੀ ਵੈਬਸਾਈਟ ਤੇ ਉਹ ਤੇ ਪੇਜ ਤੇ ਆਉਣੀ ਸ਼ੁਰੂ ਹੋਈ ਹੈ, ਉਹਦੇ ਵਿੱਚ ਕੀ ਕਿਹਾ ਗਿਆ ਸੀਗਾ ਕਿ ਜੀ DGP Punjab ਦਾ, DGP Punjab ਦਾ ਸੀ ਜੋ ਤੁਹਾਡਾ, ਉਹਦੀ ਜਿਹੜੀ ਰਿਕੁਐਸਟ ਹੈਗੀ, ਭਾਈ ਕਿੱਧਰ ਭੱਜ ਗਿਆ, ਚੱਲ ਪਾ, ਹਾਂ, DGP Punjab ਦਾ ਸੀ ਜੋ, ਉਸ ਦੀ ਰਿਕੁਐਸਟ ਹੈ ਜਿਹੜੀ ਉਹ ਗਵਰਨਮੈਂਟ ਨੇ ਅਪਰੂਵ ਕਰ ਦਿੱਤੀ ਹੈ ਕਿ ਭਾਈ ਜੋ 10,000 ਵੈਕੈਂਸੀਜ਼ ਨੇ ਉਹਨਾਂ ਨੂੰ ਮਾਨਤਾ ਦੇ ਦਿੱਤੀ ਗਈ ਹੈ ਕਿ 10,000 ਵੈਕੈਂਸੀਜ਼ ਫਿਲ ਕੀਤੀਆਂ ਜਾਣਗੀਆਂ। ਕਹਿੰਦਾ ਆਪਾਂ ਪੰਜਾਬ ਪੁਲਿਸ ਦੀ ਜਿਹੜੀ ਟੋਟਲ ਅੱਜ ਦੇ ਟਾਈਮ ਪੀਰੀਅਡ ਦੀ ਤੁਹਾਡੇ ਕੋਲ ਆਪਾਂ ਕਹਿ ਸਕਦੇ ਹਾਂ ਕਿ ਗਿਣਤੀ ਹੈ, ਉਹਨੂੰ ਵਧਾਇਆ ਜਾਊਗਾ ਉਹਦੇ ਲਈ, ਠੀਕ ਹੈ। ਹੁਣ ਇਸ ਚੀਜ਼ ਦਾ ਮਤਲਬ ਕੀ ਹੈਗਾ ਕਿ ਤੁਹਾਡੀ ਜੋ ਰਿਕਰੂਟਮੈਂਟ ਹੈ ਜਾਂ ਜਿਹੜੀ ਤੁਹਾਡੇ ਕੋਲ ਵੈਕੈਂਸੀ ਹੈ ਉਹ ਇਨਕਰੀਜ਼ ਕੀਤੀ ਗਈ, ਉਹਨੂੰ ਅਪਰੂਵ ਕੀਤੀ ਗਿਆ। ਕੋਈ ਨੋਟੀਫਿਕੇਸ਼ਨ ਨਹੀਂ ਆਇਆ ਤੇ ਨਾ ਹੀ ਕੋਈ ਇਦਾਂ ਦੀ ਜਾਣਕਾਰੀ ਆਈ ਹੈ ਵੀ ਹੁਣ ਵੈਕੈਂਸੀ ਆ ਰਹੀ ਹੈਗੀ, ਠੀਕ ਹੈ। ਇਹ ਅਪਰੂਵਲ ਹੈ ਜਿਹੜਾ ਉਹਨੂੰ ਨਿਊਜ਼ ਦੇ ਵਿੱਚ ਲਿਆਂਦਾ ਗਿਆ ਹੈਗਾ, ਉਹਦਾ ਰੌਲਾ ਪੈਣਾ ਸ਼ੁਰੂ ਹੋਇਆ ਹੈਗਾ।
ਹੁਣ 10,000 ਵੈਕੈਂਸੀ ਹੈ ਜਿਹੜੀ, ਉਹ ਇਕੱਠੀ ਆਉਣੀ ਬਹੁਤ ਹੀ ਜ਼ਿਆਦਾ ਰੇਅਰ ਹੈਗੀ, ਬਹੁਤ ਹੀ ਜ਼ਿਆਦਾ ਰੇਅਰ ਹੈ। ਇੰਡੀਆ ਦੇ ਵਿੱਚ ਹੀ ਨੈਸ਼ਨਲ ਲੈਵਲ ਤੇ ਬਹੁਤ ਵੱਡੀ ਰੇਅਰ ਹੈ ਇਹ, ਠੀਕ ਹੈ, ਵੀ 10,000 ਵੈਕੈਂਸੀ ਇਕੱਠੀ ਆਵੇ। ਦੂਸਰਾ ਪੁਆਇੰਟ ਇਹਦੇ ਵਿੱਚ ਕੀ ਹੈਗਾ ਕਿ ਇਹਦਾ ਵੀ ਕੋਈ ਖਾਸ ਨਹੀਂ ਹੈਗਾ ਕਿ ਇਹ ਵੈਕੈਂਸੀ ਹੈ ਜਿਹੜੀ ਕਦੋਂ ਆਊਗੀ। ਇਹ ਵੈਕੈਂਸੀ ਤੁਹਾਡੀ ਵਿਦਇਨ ਮੰਥ ਵੀ ਅਨਾਉਂਸ ਕਰ ਸਕਦੇ ਨੇ, ਵਿਦਇਨ 6 ਮੰਥ ਵੀ ਅਨਾਉਂਸ ਹੋ ਸਕਦੀ ਹੈ, ਜਾਂ ਭਾਈ 27 ਤੋਂ ਪਹਿਲਾਂ ਵੀ ਅਨਾਉਂਸ ਹੋ ਸਕਦੀ ਹੈ, ਜਾਂ 27 ਤੋਂ ਬਾਅਦ ਵੀ ਅਨਾਉਂਸ ਹੋ ਸਕਦੀ ਹੈ। ਤੀਸਰਾ ਪੁਆਇੰਟ ਕੀ ਹੈਗਾ ਕਿ ਜਿਹੜੀ ਇਹ ਤੁਹਾਡੀ 10,000 ਦੀ ਵੈਕੈਂਸੀ ਹੈ, ਇਹ ਵੈਕੈਂਸੀ ਕਿਸੇ ਵੀ ਪੈਟਰਨ ਦੇ ਵਿੱਚ ਆ ਸਕਦੀ ਹੈ। ਇਕੱਠੀ ਵੈਕੈਂਸੀ ਹੈ, ਠੀਕ ਹੈ ਜੀ, ਜਾਂ ਤੁਹਾਡੇ ਕੋਲ ਇਹ ਗਰੁੱਪਸ ਦੇ ਵਿੱਚ ਵੈਕੈਂਸੀ ਹੈਗੀ ਵੀ ਚੱਕੋ ਜੀ ਅਸੀਂ ਤੁਹਾਡੇ ਕੋਲ ਕੀ ਕੀਤਾ ਹੈਗਾ। ਕੀ ਹੋਇਆ ਇਹਨੂੰ? ਦਿਖ ਰਿਹਾ ਬੱਚਿਆਂ ਨੂੰ? ਦਿਖ ਰਿਹਾ ਹੈਗਾ? ਮੈਂ ਦਿਖ ਰਿਹਾ ਤੁਹਾਨੂੰ? ਲਾਈਟ ਫਲਕਚੁਏਟ ਹੋਈ ਹੈ, ਮੈਂ ਤਾਂ ਦਿਖ ਰਿਹਾ ਹੋਊਂਗਾ। ਚਲੋ ਮੈਨੂੰ ਤਾਂ ਦੇਖ ਪਾ ਰਹੇ ਹੋ ਤੁਸੀਂ, ਬਸ ਮੈਨੂੰ ਦੇਖੀ ਚਲੋ ਵੀ ਆਹ ਬੋਰਡ ਦੇਖੀ ਚਲੋ, ਮੈਂ ਨਹੀਂ ਵੀ ਦਿਖ ਰਿਹਾ ਤਾਂ ਕੋਈ ਇਸ਼ੂ ਨਹੀਂ ਹੈ, ਠੀਕ ਹੈ। ਚਲੋ ਇਹਦੇ ਵਿੱਚ ਕੀ ਹੈਗਾ ਦੂਸਰਾ ਪੁਆਇੰਟ ਕਿ ਜਿਹੜੀ ਵੈਕੈਂਸੀ ਹੈ ਤੁਹਾਡੀ ਹੋ ਸਕਦਾ ਭਾਈ ਗਰੁੱਪਸ ਦੇ ਵਿੱਚ ਹੋਵੇ, ਠੀਕ ਹੈ। ਮਤਲਬ ਇਹਨਾਂ ਨੇ ਕੀ ਕਰਨਾ ਕਿ ਹੁਣ ਅਸੀਂ ਜੋ 26 ਵਾਲੀ ਵੈਕੈਂਸੀ ਓਪਨ ਕਰਨੀ ਹੈ 1700, ਉਹ 1700 ਓਪਨ ਕਰਤੀ। ਇਸ ਤੋਂ ਬਾਅਦ ਕੀ ਹੋ ਸਕਦਾ, ਮੈਂ ਇਹ ਨਹੀਂ ਕਿਹਾ ਵੀ ਹੋਊਗਾ, ਹੋ ਸਕਦਾ ਮੇਰੀ ਆਪ ਦੀ ਇੱਕ ਮਿਸਕਨਸੈਪਸ਼ਨ ਹੋ ਸਕਦੀ ਹੈ ਜਿਹੜੀ ਮੈਂ ਇੱਥੇ ਡਿਸਕਸ ਕਰੂੰਗਾ, ਇਹਨੂੰ ਤੁਸੀਂ ਮੰਨ ਕੇ ਨਹੀਂ ਚੱਲਣਾ, ਮੇਰੀ ਆਪ ਦੀ ਇੱਕ ਧਾਰਨਾ ਹੈ ਕਿ ਜਿਹੜੀ ਮੈਂ ਸੋਚ ਰਿਹਾ ਹੋ ਸਕਦੀ ਹੈ। ਉਸ ਤੋਂ ਬਾਅਦ ਇਹ ਕਹਿਣ ਵੀ ਠੀਕ ਹੈ 2027 ਇਹਦੇ ਵਿੱਚ ਸਾਨੂੰ ਚੋਣਾਂ ਦੇ ਵਿੱਚ ਜਿਤਾਓ, ਉਸ ਤੋਂ ਬਾਅਦ 5 ਸਾਲ ਅਸੀਂ ਤੁਹਾਡੇ ਕੋਲ 10,000 ਭਰਤੀਆਂ ਲੈ ਕੇ ਆਵਾਂਗੇ, ਦੇਖੀ ਚਲੋ ਚੱਕ ਦਾਂਗੇ ਫਟੇ, ਠੀਕ ਹੈ। ਜਾਂ ਇਹ ਵੀ ਹੋ ਸਕਦਾ ਹੈ ਤੁਹਾਡਾ ਵੀ ਭਾਈ ਚੱਕੋ ਅਸੀਂ 26 ਦੇ ਵਿੱਚ ਆਹ ਚੱਕੋ ਭਰਤੀਆਂ ਜਿਹੜੀਆਂ ਇੰਨੀਆਂ ਕੱਢਤੀਆਂ, 4000 ਕੱਢਤੀਆਂ, 3500 ਕੱਢਤੀਆਂ, 5000 ਫੇਰ ਕੱਢਤੇ, ਮਤਲਬ ਕਿ ਗਰੁੱਪਿੰਗ ਕਿਸੇ ਵੀ ਤਰ੍ਹਾਂ ਦੀ ਹੋ ਸਕਦੀ ਹੈ, ਇਹ ਪੋਸੀਬਲ ਹੈਗੀ। ਇਹ ਸਰਕਾਰ ਤੇ ਡਿਪੈਂਡ ਕਰਦੀ ਹੈ ਚੀਜ਼ ਕਿ ਕਿਵੇਂ ਕਰੂਗੀ। ਹਾਂ, ਪ੍ਰੋਬੇਬਿਲਿਟੀ ਕਿਸ ਚੀਜ਼ ਦੀ ਤੁਹਾਡੇ ਕੋਲ ਇੱਥੇ ਹਾਈ ਹੈ ਵੀ ਭਾਈ 10,000 ਵੈਕੈਂਸੀ ਹੈ ਜਿਹੜੀ ਉਹ ਤੁਹਾਡੀ ਪੰਜਾਬ ਪੁਲਿਸ ਦੀ ਪਾਸ ਹੋਈ ਹੈ ਤੇ 10,000 ਆਊਗੀ। ਹੁਣ ਇਹਦੇ ਵਿੱਚੋਂ ਜੋ ਤੁਸੀਂ ਪੁੱਛਦੇ ਹੋ ਵੀ ਕਾਂਸਟੇਬਲ ਆਊਗਾ, ਸਬ ਇੰਸਪੈਕਟਰ ਆਊਗਾ, ਹੈੱਡ ਕਾਂਸਟੇਬਲ ਆਊਗਾ, ASI ਆਊਗਾ, ਇਹ ਡਿਪਾਰਟਮੈਂਟ ਨੇ ਤੈਅ ਕਰਨਾ ਹੈ। ਗਵਰਨਮੈਂਟ ਹੈ ਜਿਹੜਾ, ਗਵਰਨਮੈਂਟ ਨੇ ਅਪਰੂਵ ਕਰ ਦਿੱਤੀ ਹੈ। ਇਸ ਤੋਂ ਬਾਅਦ ਹੁਣ ਵੈਕੈਂਸੀ ਦਾ ਪ੍ਰੋਸੀਜਰ ਕੀ ਚੱਲਦਾ ਹੁੰਦਾ ਉਹ ਤੇ ਆਪਾਂ ਥੋੜੀ ਜਿਹੀ ਗੱਲ ਕਰ ਲਈਏ। ਵੈਕੈਂਸੀ ਦਾ ਪ੍ਰੋਸੀਜਰ ਚੱਲੂਗਾ ਉਹ ਤੁਹਾਡਾ ਇਹ ਕਿ ਗਵਰਨਮੈਂਟ ਦੁਆਰਾ ਅਪਰੂਵ ਕਰ ਦਿੱਤੀ ਗਈ ਹੈ, ਤਾਂ ਜਿਹੜਾ ਹੁਣ ਤੁਹਾਡਾ ਡਿਪਾਰਟਮੈਂਟ ਹੋ ਗਿਆ, ਚਾਹੇ ਪੁਲਿਸ ਡਿਪਾਰਟਮੈਂਟ ਹੈ ਉਹ, ਚਾਹੇ ਬੋਰਡ ਹੈਗਾ, ਉਹ ਬੇਸਿਕਲੀ ਕੀ ਕਰੂਗਾ, ਉਹ ਬਜਟ ਦੀ ਵੇਟ ਕਰੂਗਾ ਵੀ ਚੱਕੋ ਜੀ ਇਹਦੇ ਲਈ ਭਰਤੀ ਦੇ ਲਈ ਬਜਟ ਐਲੋਕੇਟ ਕਰ ਦਿੱਤਾ ਗਿਆ। ਤਾਂ ਐਲੋਕੇਟ ਕਰਨ ਤੋਂ ਬਾਅਦ ਜਿਹੜੀ ਤੁਹਾਡੀ ਨੋਟੀਫਿਕੇਸ਼ਨ ਹੈ ਉਹ ਡਿਪਾਰਟਮੈਂਟ ਦੇ ਦੁਆਰਾ ਜਾਰੀ ਕੀਤੀ ਜਾਊਗੀ, ਠੀਕ ਹੈ। ਇਸ ਤੋਂ ਇਲਾਵਾ ਤੁਹਾਡੇ ਕੋਲ ਬੋਰਡ ਨੂੰ ਜਾਰੀ ਕੀਤੀ ਜਾਊਗੀ। ਸਭ ਤੋਂ ਪਹਿਲੀ ਚੀਜ਼ ਜਿਹੜੇ ਬੋਰਡ ਨੇ ਕੰਡਕਟ ਕਰਨਾ ਹੈਗਾ ਉਹ ਬੋਰਡ ਦੇ ਕੋਲ ਫਿਰ ਰੂਲਸ ਬਣਨਗੇ, ਰਿਕਰੂਟਮੈਂਟ ਦੇ ਰੂਲਸ ਬਣਨਗੇ, ਫਿਰ ਤੁਹਾਡੇ ਕੋਲ ਜਾ ਕੇ ਨੋਟੀਫਿਕੇਸ਼ਨ ਹੈ ਜਿਹੜਾ ਉਹ ਜਾਰੀ ਹੋਊਗਾ। ਤਾਂ ਇਹ ਪ੍ਰੋਸੀਜਰ ਨੇ ਜਿਹੜੇ ਭਾਈ ਤੁਹਾਡੇ ਕੋਲ ਫੋਲੋ ਕੀਤੇ ਜਾਂਦੇ ਹੁੰਦੇ ਨੇ ਭਰਤੀਆਂ ਨੂੰ ਲੈ ਕੇ। ਲਾਈਟ ਚਲੀ ਗਈ ਹੈਗੀ, ਪਹਿਲਾਂ ਜਿਹੜੀਆਂ ਪੋਸਟਾਂ ਨਿਕਲੀਆਂ ਸੀ ਉਹ ਪੂਰੀ ਗੱਲ, ਮੈਂ ਵੀ ਖੁਦ ਉਹੀ ਚੀਜ਼ ਕਹਿ ਰਿਹਾ ਵੀ ਜੋ ਤੁਸੀਂ ਚੀਜ਼ ਕਹਿ ਰਹੇ ਹੋ ਨਾ ਭਰਤੀ ਵਾਲਾ ਮਸਲਾ, ਠੀਕ ਹੈ, ਮੈਂ ਦੱਸ ਰਿਹਾ ਵੀ ਲਾਈਟ ਚਲੀ ਗਿਆ, ਲਾਈਟ ਫਲਕਚੁਏਟ ਹੋਈ ਹੈ, ਤਾਂ ਕਰਕੇ ਤੁਸੀਂ ਬੋਰਡ ਤੇ ਧਿਆਨ ਦੇ ਲਓ ਕੱਲਾ। ਤਾਂ ਇਹ 10,000 ਵੈਕੈਂਸੀ ਹੈ ਜਿਹੜੀ, ਇਹ ਤੁਹਾਡੀ ਭਾਈ ਇੱਕ ਵਾਰ ਦੇ ਵਿੱਚ ਆਉਣੀ ਬਹੁਤ ਹੀ ਜ਼ਿਆਦਾ ਰੇਅਰ ਹੈ, ਕਨਕਲੂਡ ਕਰਦਾ ਮੈਂ। ਤੇ ਇਹ ਗਰੁੱਪਸ ਦੇ ਵਿੱਚ ਹੋ ਸਕਦੀ ਹੈ। ਇਹ ਹੋ ਸਕਦਾ ਵੀ ਤੁਹਾਡੀ 1700 ਦੀ ਜਗ੍ਹਾ ਹੁਣ 4 2000 ਵੈਕੈਂਸੀ ਆ ਜੇ, 4000 ਵੈਕੈਂਸੀ ਆ ਜੇ, 5000 ਵੈਕੈਂਸੀ ਆ ਜੇ। ਹੋ ਸਕਦਾ ਹੈ ਤੁਹਾਡਾ 27 ਤੋਂ ਪਹਿਲਾਂ ਪਹਿਲਾਂ 10,000 ਕੰਪਲੀਟ ਹੋ ਜਾਏ, ਮਤਲਬ ਕਿ ਪੇਪਰ ਕੰਡਕਟ ਹੋ ਜਾਣ। ਜੁਆਇਨਿੰਗ ਦਾ ਤਾਂ ਦੇਖੋ ਪਤਾ ਹੀ ਹੈ ਆਪਾਂ ਨੂੰ ਸਾਰਿਆਂ ਨੂੰ, ਹਨਾ, ਵੀ ਕੀ ਹੋਊਗਾ। ਉਸ ਤੋਂ ਬਾਅਦ ਹੋ ਸਕਦਾ ਵੀ ਇਹ 10,000 ਤੁਹਾਡਾ 27 ਤੋਂ ਬਾਅਦ ਦਾ ਹੋ ਜੇ। ਵੈਕੈਂਸੀ ਹੈ, ਕਿਸੇ ਵੀ ਟਾਈਮ ਆ ਸਕਦੀ ਹੈ। ਹੋ ਸਕਦਾ 15 ਦਿਨਾਂ ਨੂੰ ਅਨਾਉਂਸ ਹੋ ਜੇ ਯਾਰ, ਇਹਦੀ ਕੋਈ ਵੀ ਕਲੈਰਿਟੀ ਨਹੀਂ ਹੈਗੀ। ਤਾਂ ਇਹ ਪੁਆਇੰਟਸ ਨੇ ਜਿਹੜੇ ਮੈਂ ਆਪਣੇ ਤੁਹਾਡੇ ਨਾਲ ਸਾਂਝੇ ਕਰਨੇ ਸੀ, ਜਿਹਦੇ ਵਿੱਚ ਬੱਚਿਆਂ ਨੂੰ ਬੜੀ ਜ਼ਿਆਦਾ ਕਨਫਿਊਜ਼ਨ ਉਹ ਬਣ ਜਾਂਦੀ ਹੁੰਦੀ ਹੈ ਤੇ ਉਹ ਤੁਹਾਡੇ ਸਾਰੇ ਹੀ ਕਨਫਿਊਜ਼ਨ ਦੇ ਵਿੱਚ ਆ ਜਾਂਦੇ ਆ। ਤੇ ਕਈ ਆ ਜਿਹੜੇ ਉਹ ਠੱਗਣ ਵਾਲਾ ਕੰਮ ਸ਼ੁਰੂ ਕਰ ਦਿੰਦੇ ਆ ਵੀ ਚੱਕੋ 10,000 ਵੈਕੈਂਸੀ ਆ ਜੂ, ਹੁਣ ਤਾਂ ਲੱਦ ਦੋ ਕੇਰਾਂ, ਭਰ ਦੋ ਕੇਰਾਂ ਕੋਚਿੰਗ ਸੈਂਟਰ। ਇਦਾਂ ਦੀ ਚੀਜ਼ ਦੇ ਵਿੱਚ ਨਹੀਂ ਪੈਣਾ। ਜਦੋਂ ਅਫੀਸ਼ੀਅਲ ਨੋਟੀਫਿਕੇਸ਼ਨ ਆ ਗਿਆ, ਉਹ ਸਾਰਿਆਂ ਨੂੰ ਹੀ ਪਤਾ ਲੱਗ ਜਾਊਗਾ ਵੀ ਚੀਜ਼ਾਂ ਹੋਣਗੀਆਂ ਕਿਵੇਂ, ਚੀਜ਼ਾਂ ਚੱਲਣਗੀਆਂ ਕਿਵੇਂ, ਠੀਕ ਹੈ ਜੀ। ਸੋ ਇੰਨਾ ਕੁ ਮੇਰਾ ਪੁਆਇੰਟ ਆਫ View ਹੈ। ਇਹਦੇ ਨਾਲ ਮੈਂ ਆਪਣਾ ਸਿਸਟਮ ਹੈ ਜਿਹੜਾ ਭਾਈ ਉਹ ਤੁਹਾਡਾ ਡਿਸਕਸ਼ਨ ਦਾ ਬੰਦ ਕਰ ਦਾਂਗਾ। ਤੇ ਬਾਕੀ ਬੋਰਡ ਤੁਹਾਡੇ ਕੋਲ ਹੈ, ਤੁਸੀਂ ਦੇਖ ਸਕਦੇ ਹੋ। ਲਾਈਟ ਨਹੀਂ ਹੈ, ਚਲੋ ਕੋਈ ਗੱਲ ਨਹੀਂ, ਆਪਾਂ ਫੇਰ ਵੀ ਆਪਣੀ ਡਿਸਕਸ਼ਨ ਕਰ ਲਈ। Thank you so much.